ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Hindxpress TV ਤੇ ਮੈਂ ਹਾਂ ਤੁਹਾਡੇ ਨਾਲ ਪ੍ਰਦੀਪ ਅਡੋਲ। ਬਾਲੀਵੁੱਡ ਦੇ ਮਿਸਟਰ ਪਰਫੈਕਸ਼ਨਿਸਟ amirkhan ਇੱਕ ਵਾਰ ਫਿਰ ਆਪਣੀ ਨਿੱਜੀ ਜ਼ਿੰਦਗੀ ਤੇ ਆਉਣ ਵਾਲੀ ਫਿਲਮ ਸਿਤਾਰੇ ਜ਼ਮੀਨ ਪਰ ਨੂੰ ਲੈ ਕੇ ਸੁਰਖੀਆਂ ਦੇ ਵਿੱਚ ਨੇ। ਹਾਲ ਹੀ ਦੇ ਵਿੱਚ amirkhan ਨੂੰ ਆਪਣੀ ਪ੍ਰੇਮਿਕਾ ਗੌਰੀ ਸਪਰੇਟ ਦੇ ਨਾਲ ਦਿੱਲੀ ਹਵਾਈ ਅੱਡੇ ਤੇ ਵੇਖਿਆ ਗਿਆ ਸੀ, ਜਿੱਥੇ ਦੋਹਾਂ ਦੀ ਸਾਦਗੀ ਅਤੇ ਆਪਸੀ ਕੈਮਿਸਟਰੀ ਨੇ ਪ੍ਰਸ਼ੰਸਕਾਂ ਦਾ ਧਿਆਨ ਆਪਣੇ ਵੱਲ ਖਿੱਚਿਆ ਸੀ। ਇਸ ਵਾਰ ਦਾ ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਿਹਾ ਹੈ, ਜਿਸ ਦੇ ਵਿੱਚ ਆਮਿਰ ਨੂੰ ਗੌਰੀ ਦਾ ਹੱਥ ਫੜ ਕੇ ਹਵਾਈ ਅੱਡੇ ਤੋਂ ਬਾਹਰ ਨਿਕਲਦੇ ਹੋਏ ਅਤੇ ਫਿਰ ਨਮਸਤੇ ਦੇ ਨਾਲ ਪਾਪਰਾਜ਼ੀ ਦੇ ਸਵਾਗਤ ਕਰਦੇ ਹੋਏ ਵੀ ਵੇਖਿਆ ਗਿਆ ਸੀ। ਆਮਿਰ ਅਤੇ ਗੌਰੀ ਦਿੱਲੀ ਹਵਾਈ ਅੱਡੇ ਤੇ ਵੇਖੇ ਗਏ। ਦੱਸਦੀ ਕਿ ਬੀਤੇ ਦਿਨੀ amirkhan ਅਤੇ ਗੌਰੀ ਸਪਰੇਟ ਨੂੰ ਦਿੱਲੀ ਹਵਾਈ ਅੱਡੇ ਤੇ ਇਕੱਠਿਆਂ ਵੇਖਿਆ ਗਿਆ ਸੀ। ਸ਼ਾਇਦ ਉਹਨਾਂ ਦੀ ਆਉਣ ਵਾਲੀ ਫਿਲਮ ਸਿਤਾਰੇ ਜ਼ਮੀਨ ਪਰ ਦੇ ਪ੍ਰਚਾਰ ਦੇ ਸਬੰਧ ਦੇ ਵਿੱਚ ਆਮਿਰ ਨੇ ਇੱਕ ਦੱਸੀ ਕਿ ਪ੍ਰਿੰਟ ਕੀਤਾ ਹੋਇਆ ਕੁੜਤਾ ਤੇ ਜੀਨਸ ਪਹਿਨੀ ਹੋਈ ਸੀ ਤੇ ਜੋ ਉਹਨਾਂ ਦੇ ਸਾਦੇ ਅੰਦਾਜ਼ ਨੂੰ ਦਰਸਾਉਂਦੀ ਸੀ। ਦੋਹਾਂ ਨੂੰ ਹੱਥ ਦੇ ਵਿੱਚ ਹੱਥ ਪਾ ਕੇ ਟਰਮੀਨਲ ਤੋਂ ਬਾਹਰ ਨਿਕਲਦੇ ਹੋਏ ਵੇਖਿਆ ਗਿਆ ਤੇ ਆਮਿਰ ਨੇ ਆਪਣੇ ਆਮ ਅੰਦਾਜ਼ ਦੇ ਵਿੱਚ ਪਾਪਰਾਜ਼ੀ ਦਾ ਸਵਾਗਤ ਨਮਸਤੇ ਦੇ ਨਾਲ ਕੀਤਾ ਹੈ। ਉਹਨਾਂ ਨੇ ਕੁਝ ਪ੍ਰਸ਼ੰਸਕਾਂ ਤੇ ਹਵਾਈ ਅੱਡੇ ਦੇ ਸਟਾਫ ਦੇ ਨਾਲ ਤਸਵੀਰਾਂ ਵੀ ਖਿਚਵਾਈਆਂ, ਜਿਸ ਦੇ ਨਾਲ ਉਹਨਾਂ ਦੀ ਨਿਮਰਤਾ ਇੱਕ ਵਾਰ ਫਿਰ ਤੋਂ ਸਾਹਮਣੇ ਆ ਗਈ ਹੈ।